ਦੋਸਤੋ, ਅੱਜ ਦੀ ਕਹਾਣੀ ਹੈ ਦਸਹਿਰੇ ਦੀ ਝਾਂਕੀ ਦੀ। ਮਹਾਰਾਜ ਕ੍ਰਿਸ਼ਨ ਦੇਵ ਰਾਏ ਸਾਰੇ ਉਤਸਵਾਂ ਅਤੇ ਤਿਉਹਾਰਾਂ ਨੂੰ ਬਹੁਤ ਉਤਸ਼ਾਹ ਦੇ ਨਾਲ ਮਨਾਉਂਦੇ ਸਨ। ਇੱਕ ਵਾਰ ਦਸਹਿਰਾ ਉਤਸਵ ਹੋਣ ਤੇ ਉਹਨਾਂ ਨੇ ਸਾਰੇ ਦਰਬਾਰੀਆਂ ਨੂੰ ਹੁਕਮ ਦਿੱਤਾ ਕਿ ਉਹ ਸਾਰੇ ਦਸਹਿਰਾ ਮੈਦਾਨ ਤੇ ਆਪਣੀਆਂ-ਆਪਣੀਆਂ ਝਾਕੀਆਂ ਸਜਾਉਣ। ਜਿਹੜੀ ਝਾਕੀ ਸਭ ਤੋਂ ਵਧੀਆ ਅਤੇ ਸੱਚ ਦੇ ਨੇੜੇ ਅਤੇ ਉਦੇਸ਼ਪੂਰਨ ਹੋਵੇਗੀ, ਉਸ ਨੂੰ ਇਨਾਮ ਮਿਲੇਗਾ। ਸਾਰੇ ਦਰਬਾਰੀ ਆਪਣੇ-ਆਪਣੇ ਵਿਚਾਰ ਅਨੁਸਾਰ ਝਾਕੀਆਂ ਬਣਾਉਣ ਲੱਗੇ। ਤੇਨਾਲੀ ਰਾਮ ਆਰਾਮ ਨਾਲ ਘਰੇ ਖਾਂਦਾ ਪੀਂਦਾ ਤੇ ਲੰਮੀ ਚਾਦਰ ਤਾਣ ਕੇ ਸੌਂਦਾ। ਸਭ ਨੇ ਸੋਚਿਆ ਕਿ ਇਸ ਵਾਰ ਤਾਂ ਤੇਨਾਲੀ ਨੂੰ ਇਨਾਮ ਨਹੀਂ ਮਿਲੇਗਾ। ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਤੇਨਾਲੀ ਆਪਣੇ ਪੁੱਤਰ ਨੂੰ ਲੈ ਕੇ ਝਾਂਕੀ ਬਣਾਉਣ ਨਿਕਲਿਆ। ਸਾਰਿਆਂ ਨੇ ਸੋਚਿਆ, ਅਸੀਂ ਕਈ ਦਿਨਾਂ ਦੀ ਮਿਹਨਤ ਨਾਲ ਸੁੰਦਰ ਝਾਕੀਆਂ ਬਣਾਈਆਂ ਹਨ, ਹੁਣ ਭਲਾ ਤੇਨਾਲੀ ਇੱਕ ਦਿਨ ਵਿੱਚ ਕੀ ਤੀਰ ਮਾਰ ਲਵੇਗਾ। ਅਗਲੇ ਦਿਨ ਸੁਬਾਹ ਦੁਸਹਿਰਾ ਮੈਦਾਨ ਸੁੰਦਰ-ਸੁੰਦਰ ਝਾਕੀਆਂ ਨਾਲ ਸਜਿਆ ਹੋਇਆ ਸੀ। ਸਾਰੀਆਂ ਝਾਕੀਆਂ ਇੱਕ ਤੋਂ ਵੱਧ ਕੇ ਇੱਕ ਸੁੰਦਰ ਸਨ। ਮਹਾਰਾਜ ਕ੍ਰਿਸ਼ਨਦੇਵ ਰਾਏ ਨੇ ਸਾਰੀਆਂ ਝਾਕੀਆਂ ਨੂੰ ਪੂਰੇ ਧਿਆਨ ਨਾਲ ਵੇਖਿਆ ਅਤੇ ਖੁੱਲ੍ਹੇ ਮਨ ਨਾਲ ਉਹਨਾਂ ਦੀ ਪ੍ਰਸ਼ੰਸਾ ਕੀਤੀ। ਫਿਰ ਮਹਾਰਾਜ ਨੇ ਪੁੱਛਿਆ, ਤੇਨਾਲੀ ਦੀ ਝਾਂਕੀ ਕਿੱਥੇ ਹੈ? ਉਹ ਉਸ ਟਿੱਲੇ ਤੇ ਤੇਨਾਲੀ ਦੀ ਝਾਂਕੀ ਲੱਗੀ ਹੈ, ਮਹਾਰਾਜ, ਇੱਕ ਦਰਬਾਰੀ ਨੇ ਦੱਸਿਆ। ਕ੍ਰਿਸ਼ਨ ਦੇਵ ਸੈਨਿਕ ਸਮੇਤ ਟਿੱਲੇ ਤੇ ਪਹੁੰਚੇ ਤਾਂ ਦੇਖਿਆ ਕਿ ਟੁੱਟੀ-ਫੁੱਟੀ ਝੌਂਪੜੀ ਬਣਾ ਕੇ ਉਸ ਦੇ ਬਾਹਰ ਇੱਕ ਬੁੱਤ ਖੜ੍ਹਾ ਕਰਕੇ ਤੇਨਾਲੀ ਨੇ ਝਾਂਕੀ ਬਣਾਈ ਹੋਈ ਹੈ। ਕੁਝ ਦੇਰ ਤੱਕ ਤਾਂ ਮਹਾਰਾਜ ਕ੍ਰਿਸ਼ਨ ਦੇਵ ਉਸ ਝਾਂਕੀ ਵਿੱਚ ਛਿਪੇ ਸੰਦੇਸ਼ ਨੂੰ ਸਮਝਣ ਦਾ ਯਤਨ ਕਰਦੇ ਰਹੇ, ਪਰ ਜਦੋਂ ਉਹਨਾਂ ਦੀ ਅਤੇ ਦਰਬਾਰੀਆਂ ਦੀ ਸਮਝ ਵਿੱਚ ਕੁਝ ਨਾ ਆਇਆ ਤਾਂ ਉਹਨਾਂ ਨੇ ਤੇਨਾਲੀ ਰਾਮ ਤੋਂ ਉਸ ਦਾ ਅਰਥ ਪੁੱਛਿਆ। ਮਹਾਰਾਜ, ਇਸ ਝਾਂਕੀ ਦਾ ਕੀ ਅਰਥ ਹੈ? ਇਸ ਬਾਰੇ ਇਹ ਬੁੱਤ ਖੁਦ ਬੋਲੇਗਾ, ਤੇਨਾਲੀ ਬੋਲਿਆ। ਸਾਰਿਆਂ ਨੇ ਸੋਚਿਆ, ਤੇਨਾਲੀ ਬਹੁਤ ਆਤਮ-ਵਿਸ਼ਵਾਸ ਵਿੱਚ ਪਾਗਲ ਹੋ ਗਿਆ ਹੈ, ਭਲਾ ਬੁੱਤ ਵੀ ਕਦੇ ਬੋਲਿਆ ਕਰਦੇ ਹਨ? ਫਿਰ ਬੁੱਤ ਨੇ ਬੋਲਣਾ ਸ਼ੁਰੂ ਕੀਤਾ, ਮਹਾਰਾਜ, ਮੈਂ ਉਸੇ ਰਾਵਣ ਦਾ ਪਰਛਾਵਾਂ ਹਾਂ ਜਿਸ ਦੇ ਮਰਨ ਦੀ ਖੁਸ਼ੀ ਵਿੱਚ ਤੁਸੀਂ ਉਤਸਵ ਮਨਾ ਰਹੇ ਹੋ। ਮੈਂ ਇੱਕ ਵਾਰ ਮਰਿਆ ਸੀ, ਪਰ ਮੈਂ ਹੁਣ ਹਰ ਰੋਜ਼ ਜਿਉਂਦਾ ਹੁੰਦਾ ਹਾਂ। ਭੁੱਖ ਵਿੱਚ, ਗਰੀਬੀ ਵਿੱਚ, ਚੋਰੀ ਡਕੈਤੀ ਵਿੱਚ, ਲੁੱਟ ਖਸੁੱਟ ਵਿੱਚ, ਹਰ ਜਗ੍ਹਾ ਮੈਂ ਹੀ ਨਜ਼ਰ ਆਉਂਦਾ ਹਾਂ। ਹੁਣ ਮੈਨੂੰ ਕੋਈ ਵੀ ਨਹੀਂ ਮਾਰ ਸਕਦਾ। ਇਹ ਆਖ ਕੇ ਬੁੱਤ ਜ਼ੋਰ-ਜ਼ੋਰ ਦੀ ਹੱਸਣ ਲੱਗਿਆ। ਠਹਿਰ ਦੁਸ਼ਟਾ, ਮੈਂ ਹੁਣੇ ਤੇਰੇ ਟੋਟੇ-ਟੋਟੇ ਕਰਕੇ ਜ਼ਮੀਨ ਉੱਪਰ ਵਿਛਾ ਦਿੰਦਾ ਹਾਂ, ਮਹਾਰਾਜ ਗੁੱਸੇ ਨਾਲ ਬੋਲੇ। ਮੇਰੇ ਮਰਨ ਨਾਲ ਕੀ ਭੁੱਖ, ਗਰੀਬੀ, ਚੋਰੀ, ਡਕੈਤੀ ਸਾਰੇ ਮਰ ਜਾਣਗੇ? ਕੀ ਤੁਹਾਡੀ ਪ੍ਰਜਾ ਦੇ ਦੁੱਖ ਦੂਰ ਹੋ ਜਾਣਗੇ? ਇਹ ਆਖ ਕੇ ਇੱਕ ਬੱਚਾ ਬੁੱਤ ਵਿੱਚੋਂ ਬਾਹਰ ਨਿਕਲਿਆ। ਉਹ ਤੇਨਾਲੀ ਦਾ ਪੁੱਤਰ ਸੀ।
ਮਹਾਰਾਜ ਨੇ ਤੇਨਾਲੀ ਨੂੰ ਗਲ ਲਾ ਕੇ ਆਖਿਆ, "ਸੱਚੀ ਹੀ ਤੁਹਾਡੀ ਝਾਂਕੀ ਨੇ ਮੈਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਹੈ। ਤੁਹਾਡੀ ਝਾਂਕੀ ਦੇ ਕਾਰਨ ਮੈਨੂੰ ਪ੍ਰਜਾ ਦੇ ਦੁੱਖਾਂ ਦਾ ਗਿਆਨ ਹੋਇਆ ਹੈ। ਤੁਸੀਂ ਹੀ ਸਰਬਸ਼੍ਰੇਸ਼ਠ ਝਾਂਕੀ ਦੇ ਇਨਾਮ ਦੇ ਸੱਚੇ ਹੱਕਦਾਰ ਹੋ।" ਸਾਰੇ ਦਰਬਾਰੀ ਇੱਕ ਵਾਰ ਫੇਰ ਬੁਰਾ ਜਿਹਾ ਮੂੰਹ ਬਣਾ ਕੇ ਤੇਨਾਲੀ ਨੂੰ ਜਿੱਤਦਿਆਂ ਵੇਖ ਰਹੇ ਸਨ। ਧੰਨਵਾਦ।